The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਰਮਨ ਦੇ ਵਿੱਚ ਦੋ ਭਾਰਤੀ ਜਾਸੂਸਾਂ ਦੀ ਗ੍ਰਿਫਤਾਰੀ ਹੋਈ ਹੈ, ਮਨਮੋਹਨ ਸਿੰਘ ਤੇ ਕਮਲਜੀਤ ਕੌਰ, ਜੋ ਕਿ ਸਿੱਖਾਂ ਤੇ ਮੁਸਲਮਾਨਾਂ ਦੀ ਜਾਸੂਸੀ ਕਰਕੇ ਸਾਰੀ ਜਾਣਕਾਰੀ ਭਾਰਤੀ ਏਜੰਸੀ ਰਾਅ ਨੂੰ ਦਿੰਦੇ ਸੀ। ਜਰਮਨ ਸਰਕਾਰ ਨੇ ਵੱਡਾ ਖੁਲਾਸਾ ਕੀਤਾ ਹੈ। ਦਰਅਸਲ ਭਾਰਤੀ ਏਜੰਸੀ ਰਾਅ ਇਸ ਤਰ੍ਹਾਂ ਦੇ ਕਈ ਸਿੱਖ ਦਿੱਖ ਵਾਲੇ ਜਾਸੂਸਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਚੁੱਕੀ ਹੈ। ਉਹਨਾਂ ਤੋਂ ਜਾਸੂਸੀ ਕਰਵਾ ਕੇ ਪੁੱਠੇ ਸਿੱਧੇ ਕੰਮ ਕਰਵਾਏ ਜਾਂਦੇ ਨੇ ਤਾਂ ਕਿ ਜ਼ੁਲਮ ਖਿਲਾਫ, ਜ਼ਬਰ ਖਿਲਾਫ ਆਪਣੀ ਆਵਾਜ਼ ਚੁੱਕਣ ਵਾਲੇ ਸਹੀ ਲੋਕਾਂ ਨੂੰ ਬਦਨਾਮ ਕੀਤਾ ਜਾ ਸਕੇ। ਭਾਰਤ ਜਾਂ ਹੋਰ ਏਜੰਸੀਆਂ ਕਈ ਮੁਲਕਾਂ ਦੇ ਵਿੱਚ ਆਪਣੀ ਜਾਸੂਸੀ ਕਰਵਾ ਰਹੀਆਂ ਹੋਣਗੀਆਂ, ਪਰ ਜਰਮਨ ਹੀ ਅਜਿਹਾ ਦੇਸ਼ ਹੈ ਜਿਹੜਾ ਕਿ ਇਸ ਮੁੱਦੇ ਤੇ ਐਕਸ਼ਨ ਲੈ ਰਿਹਾ ਹੈ। ਜਾਣਕਾਰੀ ਮੁਤਾਬਕ ਮਨਮੋਹਨ ਸਿੰਘ ਤੇ ਕਮਲਜੀਤ ਕੌਰ ਨੂੰ ਇਹਨਾਂ ਦੇ ਹੈਂਡਲਰ ਨੇ ਜਾਸੂਸੀ ਬਦਲੇ 7200 ਪਾਉਂਡ ਦਿੱਤੇ ਸੀ। ਇਹ ਵੱਡਾ ਖੁਲਾਸਾ ਹੋਇਆ ਹੈ।